ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਜੀ। ਗੱਬਣ ਆ ਬਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਜਿਸ ਘਰ ਚੋਂ ਵੀਡੀਓ ਬਣਾਉਣ ਲੱਗੇ ਆ ਵੀਰ ਦੇ ਘਰੇਲੂ ਪਸ਼ੂ ਆ ਬਾਈ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ?
ਹਾਂਜੀ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਰੂੜੇਕੇ ਕਲਾਂ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਨੇੜੇ ਪਿੰਡ ਆਪਾਂ?
ਨੇੜੇ ਇੱਧਰ ਧੌਲਾ ਵੀ ਨੇੜੇ ਆ, ਪੱਖੋ ਕਲਾਂ ਜੀ।
ਓਕੇ ਬਾਈ, ਮੋਬਾਈਲ ਮੋਬਾਈਲ ਨੰਬਰ ਬੋਲ ਦਿਓ।
ਹਾਂ, ਤਪਾ ਵੀ ਨੇੜੇ ਹੀ ਆਪਾਂ ਨੂੰ। ਮੋਬਾਈਲ ਅਠਾਨਵੇਂ ਸੱਤ ਸੌ ਛਿਆਸੀ ਜੀ ਪੰਜਾਹ ਚਾਰ ਅਠਾਨਵੇਂ।
ਠੀਕ ਆ। ਕਿਹੜਾ ਸੂਆ ਸੂੰਦੀ ਆ ਬਈ ਵੈੜ?
ਇਹ ਪਹਿਲਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊ ਬਾਈ?
ਇਹਨੂੰ ਤਾਂ ਪੰਜ ਦਿਨ ਰਹਿੰਦੇ ਆ ਬਾਈ।
ਪੰਜ ਕੁ ਦਿਨ ਪਏ ਆ।
ਹਾਂ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੇ ਆਪਾਂ ਨੂੰ?
ਐਸਟੀਮੇਟ ਦੇਖਣ ਨੂੰ ਤਾਂ ਲੱਗਦਾ ਵੀਹ ਲੀਟਰ, ਵੀਹ ਬਾਈ ਲੀਟਰ ਦੁੱਧ ਦੇ ਦੂ ਜੀ।
ਹੂੰ ਬੈੜ ਚੰਗੀ ਆ।
ਬਾਕੀ ਸੇਵਾ ਤੇ ਆ ਜੀ ਹਨਾ, ਆਪੋ ਆਪਣੀ ਕੋਈ।
ਹਾਂ, ਫੁੱਲ ਕੱਦ, ਫੁੱਲ ਪਲੀ ਵੀ, ਪਲੂਣ ਵੈੜ ਆ, ਲੇਵਾ ਦੇਖੋ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੈ ਤਿਆਰੀ ਖੈਰ ਵੈੜ ਦੀ ਬਹੁਤ ਚੰਗੀ ਆ ਬਈ, ਬਣੂ ਬਹੁਤ ਹਨਾ ਬਈ।
ਹਾਂ ਬਾਈ,
ਹੂੰ ਕੀ ਬਾਤ ਆ ਬਈ। ਲੈ
ਹੁਣ ਇਹ ਲੈ ਜੀ ਹਫਤਾ ਤਾਂ ਨਹੀਂ, ਪੰਜ ਚਾਰ ਦਿਨ ਤਾਂ ਆਪਦੇ ਜਮੀ ਰਹਿੰਦੇ ਨੇ ਇਹਦੇ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਦੀ ਬਿਊਟੀ ਕਮਾਲ ਦੀ ਆ, ਪਲੀ ਵੀ ਬਹੁਤ ਆ ਬਾਈ, ਕੋਈ ਲੱਸੀ ਲਾਮੀ ਨਾ ਸਮਝੋ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਘਰੇਲੂ ਵੈੜ ਆ ਬਾਈ। ਤੇ ਮੁੱਲ ਬਾਈ ਫੋਨ ਤੇ ਹੋ ਜਾਊ, ਜਾਇਜ਼ ਹੋ?
ਹਾਂ, ਮੁੱਲ ਫੋਨ ਤੇ ਜਾਇਜ਼ ਆ। ਦੋ ਦੰਦ ਆ ਗਏ ਬਾਈ, ਦੋ ਚੱਕੀ ਜਾਂਦੀ, ਚਾਰ ਦੰਦ ਹੋ ਗਈ ਇਹ।
ਠੀਕ ਆ ਬਾਈ, ਚਾਰ ਦੰਦ ਮੰਨ ਲਓ। ਠੀਕ ਆ ਬਾਈ।
ਹਾਂ
ਹੂੰ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ, ਕਿਆ ਬਾਤ ਆ।
ਹਾਂ
ਫੁੱਲ ਬਰੀਡ ਆ, ਛੋਟੀ ਨਾ ਮੰਨਿਓ, ਪਲੀ ਵੀ ਜਾਨ ਜੂਨ ਵਾਲੀ ਬਾਹਲੀ ਆ ਬਾਈ। ਬਾਕੀ ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ।
ਹਾਂ
ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ। ਸੀਮਨ ਸੂਮਨ ਦਾ ਰਿਕਾਰਡ ਹੈਗਾ ਬਾਈ ਇਹਦਾ?
ਬਾਈ ਯਾਰ, ਭਰਾਇਆ ਤਾਂ ਚੰਗਾ ਸੀ, ਪਰ ਪਤਾ ਨਹੀਂ ਬਾਈ ਯਾਰ ਐਵੇਂ ਹਨਾ ਆਪਾਂ ਕਹਿ ਦਈਏ ਵੀ।
ਸਹੀ ਗੱਲ ਆ ਬਾਈ।
ਹਾਂ।
ਹੂੰ ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।